ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਮੈਂ ਡਿਸਕ੍ਰਿਪਸ਼ਨ 'ਚ ਪਾਤਾ ਹੈ, ਉਸ ਲਿੰਕ ਨੂੰ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਇਓ ਸ਼ੁਰੂ ਕਰਨੇ ਅੱਜ ਦੀ ਵੀਡੀਓ।
ਅਮਨ ਦੀਦੀ ਤੇ ਜਸ ਭਈਆ ਨੇ ਆਣਾ ਤੇ ਉਹਨਾਂ ਨੇ ਵੈਸੇ ਆਪਾਂ ਰਾਤੀ ਡਿਸਾਈਡ ਕੀਤਾ ਸੀ ਕਿ ਆਪਾਂ ਬਾਹਰ ਵੀ ਜਾਵਾਂਗੇ ਕਿਤੇ, ਪਰ ਸਭ ਤੋਂ ਪਹਿਲਾਂ ਅਸੀਂ ਭਈਆ ਨੂੰ ਪੋਟੈਟੋ ਪਿਲੋਸ ਖਵਾਣੇ ਨੇ ਕਿਉਂਕਿ ਭਈਆ
ਹਰ ਰੋਜ਼ ਦੀ ਤਰ੍ਹਾਂ HIMANI ਦੇ ਘਰ ਫਿਰ ਜੱਸ ਤੇ ਅਮਨ ਆ ਰਹੇ ਨੇ ਤੇ ਉਹਨਾਂ ਤੋਂ ਬਿਨਾਂ ਇਹਨਾਂ ਨੂੰ ਖਾਣਾ ਵੀ ਨਹੀਂ ਹਜਮ ਹੁੰਦਾ ਹੈਗਾ। ਸੋ ਇਸ ਕਰਕੇ ਜ਼ਿਆਦੀਆਂ ਚਲਾਕੀਆਂ ਮਾਰਨ ਲੱਗ ਗਈ ਏ ਤੇ ਚਲਾਕੀਆਂ ਵੀ ਉਹਨਾਂ ਨੇ ਹੀ ਆ 2-4 ਦਿਨਾਂ 'ਚ ਸਿਖਾਤੀਆਂ ਨੇ ਤੇ ਹੁਣ ਉਹ ਆ ਗਏ ਨੇ ਤੇ ਵੇਖਦੇ ਆ ਕੀ ਚਵਲਾਂ ਮਾਰਦੇ ਨੇ ਤੇ ਅੱਗੋਂ ਦੰਦ ਕਿਵੇਂ ਹਰ ਇੱਕ ਜਦੋਂ ਇਹ ਚਵਲ ਮਾਰਨਗੇ ਕਿਵੇਂ ਕੱਢਦੇ ਨੇ ਤੇ ਉਹ ਵੀ ਤੁਹਾਨੂੰ ਅੱਗੇ ਵੇਖਣ ਨੂੰ ਮਿਲੇਗਾ।
ਠੰਡ ਵੀ ਅੱਜ ਥੋੜ੍ਹੀ ਥੋੜ੍ਹੀ ਧੁੱਪ ਲੱਗੀ ਨਾ ਲਿਟਲ ਬਿਟ।
ਥੋੜੀ ਥੋੜੀ, ਹਾਂਜੀ।
ਉਧਰ ਸਟੋਰੀ ਬਣਾ ਰਹੇ।
ਮੈਂ ਤਾਂ ਪਹਿਲੀ ਵਾਰ ਦੇਖਿਆ ਇੰਨੀਆਂ ਜ਼ਿਆਦਾ ਗੁੱਡੀਆਂ ਉੱਡਦੀਆਂ, ਕਿਉਂਕਿ ਆਪਣੇ ਉੱਥੇ ਨਹੀਂ ਉਡਾਉਂਦੇ ਜ਼ਿਆਦਾ।
ਅੱਛਾ, ਅੱਜ ਵੈਸੇ ਅੱਗੇ ਨਾਲੋਂ ਕਾਫੀ ਨੇ।
ਕਾਫੀ ਨੇ ਤੇ ਤੈਨੂੰ ਬੰਨ ਕੇ ਡਾਈਏ ਫਿਰ।
ਹਾਂਜੀ, ਉਡਾ ਲਓ, ਜੇ ਨਹੀਂ ਮੇਰੀ ਲੋੜ ਹੈਗੀ ਤੇ ਉਡਾ ਲਓ।
ਉਹ ਠੰਡ
ਠੰਡ ਵੀ ਹੋ।
ਨਹੀਂ, ਲੋੜ ਹੈਗੀ ਤੇਰੀ, ਹਨਾ?
ਤੇ ਬਸ ਫਿਰ।
ਹੋਰ ਕੀ ਨਹੀਂ।
ਹਾਂ, ਤੇ ਹੋਰ
ਲੋੜ ਹੈਗੀ ਇਹਦੀ। ਹੋਰ ਸੁਣਾ।
ਹੋਰ ਮੈਂ ਤੁਹਾਡੇ ਵਾਸਤੇ ਪੋਟੈਟੋ ਪਿਲੋਸ ਬਣਾਉਣੇ ਨੇ ਅੱਜ।
ਹਾਂ, ਪਤਾ ਹੈ।
ਹਾਂ, ਦੀਦੀ ਨੂੰ ਪਤਾ ਲੱਗ ਗਿਆ ਆਲੂ ਉਬਾਲੇ ਆ।
ਹਾਂ, ਜਦੋਂ ਅੰਦਰ ਆਏ ਨਾ ਤਾਂ ਉਹ ਆਲੂਆਂ ਦੀ ਖੁਸ਼ਬੂ ਆ ਰਹੀ ਸੀ ਵੀ ਬੋਇਲ ਹੋ ਚੁੱਕੇ ਆ, ਹਨਾ?
ਹਾਂਜੀ, ਤੇ ਭਈਆ ਨੇ ਕੁੰਗੜਨਾ ਸ਼ੁਰੂ ਕਰ ਦਿੱਤਾ
ਕਿਉਂਕਿ ਹਵਾ ਠੰਡੀ ਆ।
ਠੰਡ ਹੈ ਤੇਰੇ, ਮੈਨੂੰ ਲੱਗਾ ਧੁੱਪ ਲੱਗੀ ਹੋਊਗੀ, ਪਰ ਨਹੀਂ, ਧੁੱਪ ਹੈਗੀ ਧੁੱਪ।
ਥੋੜੀ ਜਿਹੀ ਹੈਗੀ ਸੀ ਪਹਿਲੇ ਵੀ।
ਚਾਹ ਨਹੀਂ ਜੀ, ਹਜੇ ਨਹੀਂ ਪੀਣੇ, ਥੋੜੀ ਦੇਰ ਤੱਕ।
ਚਲੋ,
ਆਂਦੀ ਵੀ ਗੁੱਡੀਆਂ ਇੱਥੇ ਹੀ ਨੇ ਜ਼ਿਆਦੀਆਂ ਵੇਖਣ ਨੂੰ ਮਿਲੀਆਂ, ਉਹ ਉੱਥੇ ਕੋਈ ਨਹੀਂ ਸਨ ਇੰਨੀਆਂ। ਆਹੋ, ਉੱਥੇ ਹਵਾ ਨਹੀਂ ਨਾ ਚੱਲਦੀ ਹੈਗੀ, ਇੱਥੇ ਅੰਮ੍ਰਿਤਸਰ ਜ਼ਿਆਦੀ ਹਵਾ ਤੁਹਾਡੇ ਚੱਲਦੀ, ਖਾਸ ਕਰ ਤੁਹਾਡੇ ਏਰੀਏ ਦੇ ਵਿੱਚ, ਹੈ ਨਾ। ਤੇ ਆਹ ਵੇਖ ਲੈ, ਪਹਿਲਾਂ ਆਖਣ ਡਿਆ ਸੀ ਧੁੱਪ ਨਿਕਲੀ ਏ ਤੇ ਇੰਨੀ ਠੰਡ ਕੋਨੀ, ਤੇ ਹੁਣ ਇੰਝ ਸੁੰਗੜਨ ਡਿਆ ਏ ਜਿਵੇਂ ਹੁਣ ਮੈਂ ਕੀ ਇਹਨੂੰ ਸ਼ਬਦ ਬੋਲਾਂ।
ਤੁਹਾਡੇ ਵਾਸਤੇ ਪੋਟੈਟੋ ਪਿਲੋਸ ਬਣਾਉਣੇ ਨੇ ਅੱਜ।
ਇਹਨੇ ਜਦੋਂ ਦਾ ਵਲੋਗ ਸ਼ੁਰੂ ਕੀਤਾ ਨਾ, potato pillow, potato pillow, potato pillow, ਪਤਾ ਨਹੀਂ ਕੀ ਬਲਾ ਏ ਉਹ ਜਿਹੜੀ ਇਹਨੇ ਬਣਾ ਕੇ ਉਹਨੂੰ ਖਵਾਣੀ ਏ। ਪਤਾ ਨਹੀਂ ਕਿਹੜੀ ਇਹੋ ਜਿਹੀ ਚੀਜ਼ ਏ ਪੋਟੈਟੋ ਪਿੱਲੋ, ਪੋਟੈਟੋ ਪਿੱਲੋ। ਸਾਡੇ ਤੇ ਬਸ ਆਲੂਆਂ ਨੂੰ ਉਬਾਲ ਕੇ ਤੇ ਲਾ ਕੇ ਲੂਣ ਵਾਲਾ ਕੜੱਚ ਦੇ ਨਾਲ ਅੰਦਰ ਵਗਾਉਂਦਾ। ਇਹ ਪਤਾ ਨਹੀਂ ਕਿਹੜੇ ਪੋਟੈਟੋ ਪਿੱਲੋ ਨੇ। ਚਲੋ ਵੇਖ ਲਾਂਗੇ ਜਦੋਂ ਬਣਾਏਗੀ ਪੋਟੈਟੋ ਪਿੱਲੋ, ਤੇ ਓਨਾ ਚਿਰ ਵੇਖੋ ਕਿਵੇਂ ਚਵਲਾਂ ਮਾਰਨ ਡਏ ਜੇ। ਤੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਨਾ ਕੋਈ ਗੱਲ ਤੇ ਨਾ ਕੋਈ ਗੱਲ ਦਾ ਸਿਰਾ, ਬਸ ਦੰਦ ਇੰਝ ਕੱਢੀ ਜਾਣਗੇ ਜਿਵੇਂ ਗੂੰਗੀ ਵੇਖ ਕੇ। ਤੇ ਅੱਗੇ ਵੇਖ ਲਓ ਤੁਸੀਂ ਇਹਨਾਂ ਦੀ ਕਾਰੇ।
ਪੋਟੈਟੋ ਪਿਲੋਸ ਦੀ। ਭਈਆ ਕਿੱਧਰ ਖੋਏ ਪਏ ਹੋ?
ਹਾਂਜੀ।
ਕੀ ਹੋਇਆ ਅੱਜ ਤੁਹਾਨੂੰ?
ਮੈਨੂੰ ਕੁਛ ਨਹੀਂ, ਮੈਨੂੰ ਕਿਹੜਾ
ਲੱਗਦਾ ਪਿਆ ਭਈਆ ਨਾ ਬੜੇ ਸਟਾਈਲ ਨਾਲ ਬੋਲੀ ਜਾਂਦੇ ਪਏ ਆ।
ਆਹੋ, ਅੱਜ ਜਾਣ ਜਾਣ ਕੇ ਲੱਗੇ ਹੋਏ ਆ ਨਾ, ਅੱਜ ਸਵੇਰ ਦਾ ਹੀ ਇਹ ਹਾਲ ਆ।
ਕਿਉਂ?
ਪਤਾ ਨਹੀਂ ਕਿਉਂ, ਇਹਨਾਂ ਨੂੰ ਪੁੱਛੋ।
ਕਿੱਦਾਂ ਦੇਖ ਰਹੇ ਆ?
ਕੀ ਬਾਤ।
ਸਟਾਈਲ ਦੇ ਵਿੱਚ ਕਦੀ ਹਿੰਦੀ, ਕਦੀ ਇੰਗਲਿਸ਼, ਕਦੀ ਥੋੜਾ ਜਿਹਾ ਸਲੈਂਗ ਮਿਕਸ ਕਰਕੇ, ਹਨਾ।
ਕੀ ਬਾਤ।
Yeah, British passport.
yes, English ਤਾਂ ਭਈਆ ਨੇ ਰਾਤੀ ਬਹੁਤ ਵਧੀਆ ਬੋਲੀ ਸੀਗੀ।
ਬੋਲਾਂ, ਹੁਣ ਬੋਲਾਂ।
ਨਹੀਂ ਨਹੀਂ, ਹੁਣ ਰਹਿਣ ਦੋ।
ਨਹੀਂ ਨਹੀਂ, ਰਾਤੀ ਕੁਝ ਜ਼ਿਆਦਾ ਹੀ ਵੱਟ ਕੱਢੇ ਹੋਏ ਸੀ ਇੰਗਲਿਸ਼ ਦੇ, ਹਨਾ ਭਾਈ?
ਸਾਰਿਆਂ ਨੇ ਹੀ ਕੱਢੇ ਸੀਗੇ।
Because my English is very good.
ਸਾਰਿਆਂ ਨੇ ਕੱਢੇ ਹੋਏ। Oh yeah,
Wow,
Yeah.
right.
very good.
You know that, na?
हाँ जी, मुझे
You know that?
Yeah, I know very well.
सब पता होता है।
Yeah, you know that always with me.
Yes. ਹਲੇ ਗੱਲ ਹੋਰ ਹੈ, ਰਾਤੀ ਹੋਰ ਸੀਗੀ।
ਰਾਤੀ ਕੁਛ ਅਪਰ ਲੈਵਲ ਦੀ ਸੀਗੀ।
ਬਹੁਤ ਜ਼ਿਆਦਾ।
I speak
ਨੋ ਨੋ ਨੋ।
ਨਹੀਂ ਨਹੀਂ, ਤੁਸੀਂ
ਆ ਇਹਨਾਂ ਚਵਲਾਂ ਕਰਕੇ ਤੇ ਇਹਨਾਂ ਨੂੰ ਲੋਕੀ ਫੁੱਦੂ ਆਂਦੇ ਨੇ, ਹੋਰ ਕਾਹਤੋਂ ਆਂਦੇ ਨੇ? ਖੱਟੀ ਤੁਸੀਂ ਪੰਜਾਬੀ ਬੋਲੀ ਦੀ ਖਾਂਦੇ ਹੋ, ਬੋਲਦੇ ਤੁਸੀਂ ਅੰਗਰੇਜ਼ੀ ਪਏ ਉਹਦੇ ਵਿੱਚ ਆ ਹਿੰਦੀ ਆ, ਇਹਦੀ ਤੇ ਬੋਲੀ ਦੇ ਵਿੱਚ ਹਿੰਦੀ ਦੇ ਸ਼ਬਦ ਵਿੱਚ ਹਜ਼ਾਰਾਂ ਨੇ ਹਿਮਾਨੀ ਦੀ ਚ, ਉਹ ਤੇ ਸਾਰਿਆਂ ਨੂੰ ਪਤਾ ਲੱਗ ਹੀ ਜਾਂਦਾ ਹੈ, ਹਨਾ। ਆ ਭਈਆ ਭਈਆ ਭਈਆ, ਇਹ ਸ਼ਬਦ ਤਾਂ ਨਹੀਂ ਤੁਹਾਨੂੰ ਪਤਾ ਲੱਗਦਾ ਹੈਗਾ ਵੀ ਪੰਜਾਬੀ ਦਾ ਕਿ ਹਿੰਦੀ ਦਾ, ਠੀਕ ਹੈ ਨਾ। ਵੇਖੋ, ਦੂਜੀ ਬੋਲੀਆਂ ਬੋਲਣੀਆਂ ਜਾਂ ਸਿੱਖਣੀਆਂ ਕੋਈ ਮਾੜੀ ਗੱਲ ਨਹੀਂ ਹੈਗੀ ਹੈ, ਪਰ ਆਹ ਜਿਹੜੀ ਬੋਲੀ ਦਾ ਆਪਾਂ ਖੱਟੀ ਖਾਣ ਡਏ ਆ, ਉਸ ਬੋਲੀ ਦੇ ਵਿੱਚ ਤੇ ਕਮ ਸੇ ਕਮ ਵਲੋਗ ਬਣਾਓ ਨਾ ਤੁਸੀਂ, ਠੀਕ ਹੈ। ਚਲੋ ਕਦੀ ਹੈ ਬੋਲਣਾ ਪੈ ਜਾਂਦਾ, ਅੰਗਰੇਜ਼ੀ ਬੋਲਣੀ ਪੈ ਜਾਂਦੀ ਹੈ, ਪਰ ਇਹ ਥੋੜ੍ਹਾ ਵੀ ਯਾ ਯੈਸ ਯੈਸ ਯਾ, ਫਿਰ ਬੋਲਣ ਦਾ ਇੰਝ ਬੋਲਣਗੇ, ਪਿੱਛੇ ਹਿੱਕਾਂ ਜਿਹੀਆਂ ਲਾ ਲਾ ਕੇ ਯੈਸ ਇੰਝ ਇੰਝ ਕਰਕੇ, ਉਹ ਸਮਝ ਨਹੀਂ ਲੱਗਦੀ ਹੈਗੀ। ਤੇ ਬਾਕੀ ਜਿਹੜੇ ਇਹਨਾਂ ਦੇ ਵਲੋਗ ਵੇਖਦੇ ਨੇ ਨਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਤੁਹਾਡੀ ਇੱਕ ਭੋਰਾ ਇੱਜ਼ਤ ਨਹੀਂ ਇਹ ਲੋਕੀ ਕਰਦੇ ਹੈਗੇ, ਜਿਨ੍ਹਾਂ ਨੂੰ ਇਹ ਫੈਮਿਲੀ ਦੱਸਦੇ ਨਾ ਵੀ ਸਾਡੀ ਫੈਮਿਲੀ ਹੈ, ਵੇਖਣ ਵਾਲੇ ਸਾਡੀ ਫੈਮਿਲੀ ਹੈ। ਐਡੀ ਜੇ ਫੈਮਿਲੀ ਦੀ ਇੱਜ਼ਤ ਕਰਦੇ ਹੋਣ ਨਾ, ਤੇ ਕਮੈਂਟ ਆਫ ਨਾ ਕਰਨ।
is left on me, so keep calm after Lohri.
Keep calm after Lohri.
ਤੇ ਪਹਿਲਾਂ ਦੇਖੋ ਮੈਂ ਆ ਰਹੀ ਹਾਂ ਵਿੱਚ।
ਹਾਂ, ਠੀਕ ਆ।
ਤੇ
ਨਹੀਂ, ਤੇਰੇ ਨਾਲ ਕਹਿਣਾ ਤੂੰ ਹੀ ਆਏਂਗੀ।
ਨਹੀਂ, ਮੇਰੇ ਕਹਿਣ ਦਾ ਮਤਲਬ ਮੈਂ ਉਹ ਕਿਤੋਂ ਕੱਟੀ ਤਾਂ ਨਹੀਂ ਜਾ ਰਹੀ।
ਨਹੀਂ ਨਹੀਂ ਨਹੀਂ, ਬਿਲਕੁਲ ਸਹੀ।
ਨਹੀਂ ਨਹੀਂ
ਤੇ ਭਈਆ ਦੀ ਇੰਗਲਿਸ਼ ਸੁਣਨ ਤੋਂ ਬਾਅਦ ਮੈਂ ਇਹ ਚੀਜ਼ ਕਹਿ ਕਿ ਅਗਰ ਕਿਸੇ ਨੇ ਵੀ ਇੰਗਲਿਸ਼ ਸਪੀਕਿੰਗ ਦਾ ਕੋਰਸ ਕਰਨਾ ਹੋਵੇ ਤੇ ਜਸ ਮੱਲੀ ਨਾ, ਜਸ ਮੱਲੀ ਆਈਡੀ ਤੇ ਡੀਐਮ ਜ਼ਰੂਰ ਕਰਿਓ। ਜੇ ਨੰਬਰ ਚਾਹੀਦਾ ਤੇ ਨੰਬਰ ਵੀ ਦੇ ਦਾਂਗੇ ਆਪਾਂ,
ਨਹੀਂ, ਨੰਬਰ ਨਹੀਂ।
ਪਰ ਕੰਟੈਕਟ ਜ਼ਰੂਰ ਕਰਿਓ ਇਹਨਾਂ ਨੂੰ।
ਜ਼ਿਆਦਾ ਸਟੂਡੈਂਟਸ ਆ ਜਾਣਗੇ ਨਾ ਫਿਰ ਨੰਬਰ ਦੇਤਾ ਜੇ।
ਹਾਂਜੀ, ਤੇ ਭਈਆ ਤੁਹਾਨੂੰ ਪੜਾਉਣਗੇ ਤੇ ਭਈਆ ਨੂੰ ਇੰਗਲਿਸ਼ ਦੀਦੀ ਪੜਾਉਂਦੇ ਆ, ਹੈਨਾ?
ਹਾਂ, ਯਾ। ਯਾ।
ਹਾਂਜੀ, ਤੇ ਹੁਣ ਚਾਹ ਪੀ ਲਓ, ਵੈਸੇ ਚਾਹ ਠੰਡੀ ਹੋ ਚੁੱਕੀ ਆ।
ਯਾ। ਸ਼ਾਮ ਹੀ ਠੰਡੀ ਹੋ ਗਿਆ।
ਹਾਂਜੀ।
ਚਾਹ ਠੰਡੀ ਹੋ ਗਈ ਹੈ, ਠੰਡੀ ਹੋ ਗਈ।
ਉਹ ਹਜੇ ਹਜੇ ਗਰਮ ਹੈ।
ਓ ਚਲੋ ਕੋਈ ਗੱਲ ਨਹੀਂ।
ਠੰਡੀ ਚਾਹ ਪੀਂਦੇ ਆ ਅਸੀਂ।
ਉਹ ਢੋਲ ਚੱਲੀ ਸੀ।
ਧਿਆਨ ਠੰਡੀ ਚਾਹ ਪੀਂਦੇ ਹਾਂ ਅਸੀਂ, ਹਾਂ।
ਤੇ ਚਲੋ ਤੁਸੀਂ ਠੰਡੀ ਚਾਹ ਪੀਓ, ਮੈਂ ਗਰਮ ਪੀ ਲੈਣੀ ਆ ਤੇ ਫਿਰ ਆਪਾਂ ਪੋਟੈਟੋ ਪਿਲੋਜ਼ ਬਣਾਉਂਦੇ ਆ, ਠੀਕ ਹੈ?
Okay, okay.
ਕੋਈ ਚੱਜ ਦੀ ਗੱਲ ਕਰ ਲੋ, ਚਵਲਾਂ ਮਾਰਨ ਡਏ ਹੋ ਸਾਰੇ ਜਣੇ, ਹੈਂ। ਸੱਚ ਚੱਜ ਦੀ ਗੱਲ ਕੀ ਕਰਨ ਆਏ ਤੇ ਚਵਲਾਂ ਹੀ ਮਾਰਨ ਨੇ। ਹੁਣ 5-7 ਦਿਨ ਇਹਨਾਂ ਕਦੀ ਆ ਗਏ ਤੁਰ ਗਏ, ਆ ਗਏ ਤੁਰ ਗਏ, ਇੱਕ ਨਾ ਤੋਰਾ ਫੇਰਾ ਰੱਖਣਾ, ਠੀਕ ਹੈ ਕਿ ਨਹੀਂ? ਜਿੰਨੀ ਦੇਰ HIMANI ਦੇ ਵਲੋਗ ਵੇਖਣ ਵਾਲੇ ਲੋਕੀ ਇਹਨਾਂ ਨੂੰ ਕਮੈਂਟਾਂ 'ਚ ਗਾਲਾਂ ਨਹੀਂ ਨਾ ਕੱਢਣੀਆਂ ਸ਼ੁਰੂ ਕਰਦੇ, ਉਨੀ ਦੇਰ ਇਹਨਾਂ ਹਟਣਾ ਨਹੀਂ ਹੈਗਾ। ਫੱਟੀ ਇਹਨਾਂ HIMANI ਦੀ ਪਚਾਣੀ ਹੀ ਪਚਾਣੀ ਹੈ।
POTATO PILLOWS ਬਣ ਚੁੱਕੇ ਨੇ ਤੇ ਹੁਣ ਇਹ ਦੋਨੋਂ ਟੇਸਟ ਕਰਕੇ ਦੱਸਣਗੇ।
ਅੱਜ ਆਪਾਂ ਦੱਸਾਂਗੇ ਵੀ ਸ਼ੈਫ HIMANI ਨੇ ਵਧੀਆ ਬਣਾਇਆ ਕਿ ਨਹੀਂ।
ਹਾਂਜੀ। ਆ ਕਿਹੜੇ ਗਾਣੇ ਗਾਈ ਜਾਂਦਾ?
ਪਤਾ ਨਹੀਂ।
HIMANI ਪਾਸ।
ਗੁੱਡ।
ਪਹਿਲਾਂ ਵਾਲਾ ਟੇਸਟ ਆ।
ਸੱਚੀ ਵਧੀਆ ਬਣੇ?
ਅਸੀਂ ਖਾਦੇ ਹੋਏ ਆ ਪਹਿਲਾਂ ਵੀ, ਸੋ ਪਹਿਲਾਂ ਵੀ ਉਹੀ ਟੇਸਟ ਸੀ ਤੇ ਹੁਣ ਵੀ ਉਹੀ ਟੇਸਟ ਹੈ।
ਸੀਰੀਅਸਲੀ।
ਕ੍ਰਿਸਪੀ ਕ੍ਰਿਸਪੀ ਟੇਸਟੀ ਹੈ।
ਓਕੇ।
ਹਾਂ।
Thank you.
ਲੈ ਕਰ ਲੋ ਘਿਓ ਨੂੰ ਭਾਂਡਾ। ਸਵੇਰ ਦੀ potato pillow, potato pillow, potato pillow, ਮੈਂ ਪਤਾ ਨਹੀਂ ਕਿਹੜੀ ਬਲਾ ਦਾ ਨਾਂ ਹੈ ਪੋਟੈਟੋ ਪਿੱਲੋ। ਸਿੱਧਾ ਆਖ ਵੀ ਆਲੂਆਂ ਨੂੰ ਉਬਾਲ ਕੇ ਤੇ ਤੇਲ 'ਚ ਉਹਨਾਂ ਨੂੰ ਰਾੜ ਕੇ ਤੇ ਅੱਗੇ ਦੇ ਤਾ ਵੀ ਲੈ ਡੱਫ ਲਓ। ਤੇ ਨਾਲੇ ਉਹ ਮਾੜਾ ਆਖਣ ਡਏ ਨੇ, ਉਹਦੇ ਆਖਣਗੇ ਸਵਾਦ ਬਣੇ ਨੇ, ਮਾੜਾ ਆਖ ਕੇ ਤੇ ਉਹਨਾਂ ਲੱਤਰ ਖਾਣੇ ਨੇ, ਕੱਲ੍ਹ ਨੂੰ ਫੇਰ ਨਹੀਂ ਆਉਣਾ, ਠੀਕ ਹੈ ਕਿ ਨਹੀਂ? ਨਾਲੇ ਦੰਦ ਜਿਉਂਦੇ ਵੇਖ ਲਓ ਤੁਸੀਂ, ਗੱਲਾਂ ਬਾਤਾਂ ਕੋਈ ਗੱਲ ਹੱਸਣ ਵਾਲੀ ਇਹਨਾਂ ਕੀਤੀ ਹੈ? ਕੋਈ ਚੱਜ ਦੀ ਗੱਲ ਕੀਤੀ ਇਹਨਾਂ? ਵਾ ਹੀ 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 ਹਾ ਹਾ ਹੂ। ਚੱਲ ਬਾਈ ਆ ਪੋਟੈਟੋ ਪਿੱਲੋ ਖਾ ਲਓ ਸਾਲੇ ਪੋਟੈਟੋ ਪਿੱਲੋ ਦੇ। ਉਹਨੂੰ ਵੀ ਨਹੀਂ ਵਿਸ਼ਵਾਸ ਹੋਣ ਡਿਆ HIMANI ਨੂੰ ਵੀ ਵਧੀਆ ਬਣ ਗਏ ਨੇ ਪੋਟੈਟੋ ਪਿੱਲੋ। ਸੱਚੀ ਸਹੀ ਬਣ ਗਏ ਨੇ, ਸੱਚੀ ਵਧੀਆ ਬਣੇ ਨੇ।
ਵਾਸਤੇ ਤੇ ਮੈਂ ਸ਼ੇਰ ਆ ਕਿ ਆਲੂ ਦਾ ਕੜਾਹ ਬਣਾਉਂਦੇ ਆ।
ਹਾਂ।
ਬਣਦਾ ਆਲੂ ਦਾ ਕੜਾਹ?
ਹੂੰ।
ਫਿਰ ਗਜਰੇਲਾ ਵੀ ਤਾਂ ਬਣ ਸਕਦਾ ਵੈਸੇ। ਗਜਰੇਲਾ ਨਹੀਂ, ਮਤਲਬ ਉਹਨੂੰ ਕੀ ਕਵਾਂਗੇ ਆਪਾਂ? ਸੋਚਦੇ ਆਂ।
ਗਾਜਰਾਂ ਦਾ ਕੜਾਹ।
ਨਹੀਂ, ਆਲੂਆਂ ਦਾ। ਆਲੂ
ਕੀ?
ਆਲੂ ਰੇਲਾ। ਇਹ ਨਾਮ ਵਧੀਆ।
ਲਾ।
ਤੇ ਹੋਰ।
ਬਸ ਚੀਨੀ ਹੀ ਪਾਣੀ ਹੈ ਸਾਰੇ ਸਾਰਾ।
ਬਿਲਕੁਲ ਪੈਣੀ ਤਾਂ ਚੀਨੀ ਆ। ਚਲੋ ਹੁਣ ਤੁਸੀਂ ਖਾਓ, ਟੇਸਟ ਕਰਕੇ ਤੇ ਮੈਂ ਵੀ ਗੱਲਾਂ ਚਲਾ ਲਿਆ।
ਠੀਕ ਆ।
A few hours.
ਆਹੋ ਤੂੰ ਤੇ ਸ਼ੇਰ ਹੈ ਹੀ ਐ ਐਵੇਂ, ਉਹਦੇ ਮਿਆਂਕੀ ਹੀ ਵਿਚਾਰਾ ਗਿੱਦੜ ਆ। ਲੋਕੀ ਤੇ ਜਿਹਦਾ ਮਰਜ਼ੀ ਕੜਾਹ ਬਣਾਏ, ਪਰ ਤੁਸੀਂ ਗੱਲਾਂ ਦਾ ਕੜਾਹ ਜ਼ਰੂਰ ਬਣਾਉਂਦੇ ਹੋ।
ਆ ਤੂੰ ਗੱਲ ਕੋਈ ਚੱਜ ਦੀ ਗੱਲ ਕਰਨ ਡਏ ਨੇ। ਆਲੂ ਦਾ ਗਜਰੇਲਾ, ਫਲਾਣੇ ਦਾ ਗਜਰੇਲਾ, ਉਹੀ ਭੈਣ ਚੋ ਨੌਨਸੈਂਸ ਗੱਲਾਂ। ਕਮਾਲ, ਬੜੇ ਫਿਰ ਕਮੈਂਟ ਕਰਦੇ ਨੇ, ਦੀਦੀ ਐਸੇ, ਦੀਦੀ ਵੈਸੇ।
ਦੋਨੋਂ ਜਾਣਿਆਂ ਦਾ ਜਾਣ ਦਾ ਟਾਈਮ ਆ ਚੁੱਕਿਆ।
ਹਾਂਜੀ।
ਓਲੇ।
ਧਿਆਨ ਨਾਲ, ਧਿਆਨ ਨਾਲ ਡਿੱਗੀ, ਧਿਆਨ ਨਾਲ ਡਿੱਗੀ।
ਚੱਲੀ ਸੀ, ਕੋਈ ਗੱਲ ਨਹੀਂ, ਧਿਆਨ ਨਾਲ ਡਿੱਗੂੰਗੀ।
ਸੋ ਹੁਣ ਅਸੀਂ ਚੱਲੇ ਆ।
ਹਾਂਜੀ।
ਤੇ ਕੱਲ ਦਾ ਦੇਖਦੇ ਆ, ਕੱਲ ਫਾਈਨਲ ਨਹੀਂ ਹੈ, ਕੱਲ ਘਰਦਿਆਂ ਨੇ ਜਾਣਾ ਥੋੜਾ ਜਿਹਾ ਕੰਮ।
ਕੋਈ ਗੱਲ ਨਹੀਂ।
ਠੀਕ ਹੈ।
ਸਾਡਾ ਇੱਕ ਦਿਨ ਅਸੀਂ ਘਰਦਿਆਂ ਨਾਲ ਘੁੰਮਦੇ, ਇੱਕ ਦਿਨ HIMANI ਨਾਲ।
ਕੱਲ ਹਾਂ।
ਹਾਂਜੀ।
ਕਿਹਦੇ ਹਾਫ ਟਾਈਮ ਘਰ।
ਤਾਂ ਹੁਣ ਲੈਣ ਲੱਗੇ ਜੇ ਮਗਰੋਂ, ਤੇ ਮਗਰੋਂ ਲੈਣ ਲੱਗਿਆਂ ਵੀ ਕੱਟ ਲਾ ਲੈਂਦੇ ਨੇ ਵੀ ਅਜੇ ਵਲੌਗ ਪੂਰਾ ਨਹੀਂ ਹੋਣਾ ਹੈਗਾ 10-15 ਮਿੰਟ ਦਾ, ਆਹ ਦੋ ਕੁ ਗੱਲਾਂ ਕਰ ਲਓ। ਕਦੀ ਉਹਨੂੰ ਛੱਡਣ ਤੁਰ ਗਏ, ਕਦੀ ਆ ਗਏ, ਕਦੀ ਤੁਰ ਗਏ, ਕਦੀ ਲੈ ਗਏ। ਆਹ ਵਲੌਗ ਜੇ ਇਹਨਾਂ ਦੇ। ਆਹ ਕੋਈ ਸਿੱਖਦੇ ਹੋ ਤੁਸੀਂ ਯਾਰ ਜਿਹੜੇ ਤੁਸੀਂ ਵੇਂਹਦੇ ਹੋ? ਲੱਖ ਦੀ। ਲਓ ਜੀ, ਬਸ ਇੰਨਾ ਕੁ ਇਹਨਾਂ ਦਾ ਵਲੌਗ ਸੀ ਤੇ ਇੰਨਾ ਕੁ ਇਹਨਾਂ ਦੇ ਤਵੇ ਲਾਣੇ ਸਨ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ।